ਇਸ ਦਾ ਇਹੀ ਕਾਰਨ ਹੈ ਕਿ ਜਿਹੜੀ ਪੁਰਾਣੀ ਪਾਰਟੀ ਸੀਗੀ, ਵੋਟਾਂ ਲੈ ਕੇ ਭੁੱਲ ਚੁੱਕੀ ਸਾਰੀ ਆਪਣੀ ਜਨਤਾ ਨੂੰ। ਇਸ ਹਿਸਾਬ ਨਾਲ ਜਦੋਂ ਵੀ ਸਾਡੇ ਇੱਥੇ ਹੜ੍ਹ ਦੀ ਬਹੁਤ ਮੁਸੀਬਤ ਆਈ ਸੀ, ਉਦੋਂ ਕੋਈ ਨਹੀਂ ਆਇਆ ਕਿ ਸਾਡਾ ਕੋਈ ਸੁਣਨ ਨੂੰ ਕੁਛ ਨਹੀਂ ਆਇਆ ਇੱਥੇ ਕੋਈ ਹੋਰ ਨੇਤਾ, ਤੇ ਸਾਡੇ ਰਾਣਾ ਸਾਹਿਬ ਜੀ ਸਾਡੇ ਕੋਲ ਆਏ ਨੇ, ਸਾਡਾ ਦੁੱਖ ਸੁੱਖ ਸੁਣਿਆ, ਸਾਡੀ ਸਾਰੀ ਹੈਲਪ ਕੀਤੀ ਇੱਥੇ, ਤੇ ਜੋ ਵੀ ਸਾਨੂੰ ਲੋੜੀਂਦਾ ਉਦੋਂ ਲੋੜਾਂ ਸੀਗੀਆਂ ਸਾਡੇ ਪੂਰੀਆਂ ਕੀਤੀਆਂ। ਤੇ
ਕਦੋਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ?
ਸਾਨੂੰ ਆ ਪਿਛਲੇ ਵੋਟਾਂ ਤੋਂ ਪਹਿਲਾਂ ਦੇ ਉਹਨਾਂ ਨਾਲ ਹੀ ਜੁੜੇ ਹੋਏ ਜੀ, ਤੇ ਧਰਨੇ ਤੋਂ ਲਾ ਲਓ ਕਿ ਦਿੱਲੀ ਧਰਨੇ ਤੋਂ ਬਾਅਦ ਉਹਨਾਂ ਨਾਲ ਹੀ ਸੀਗੇ, ਪਰ ਉਹਨਾਂ ਨੇ ਕੋਈ ਸਾਡਾ ਸਾਥ ਨਹੀਂ ਦਿੱਤਾ। ਉਸ ਤੋਂ ਬਾਅਦ ਹੁਣ ਥੱਕ ਹਾਰ ਕੇ ਇੱਧਰ ਹੀ ਆਏ।
ਤੇ ਸਾਰਾ ਚਤਰਥ ਪਰਿਵਾਰ, ਜਿਹੜੇ ਰਾਮਿਆਂ ਦੇ ਵਿੱਚ ਮੈਜੋਰਟੀ ਪਰਿਵਾਰ ਆ, ਤੇ ਇਹ ਆਮ ਆਦਮੀ ਪਾਰਟੀ ਛੱਡ ਕੇ ਅੱਜ ਇਹਨਾਂ ਨੇ ਮੇਰਾ ਸਾਥ ਦਿੱਤਾ। ਸਭ ਤੋਂ ਵੱਡੇ ਸਾਹਿਲ ਦੇ ਪਰਿਵਾਰ ਦੇ ਵਿੱਚ ਸਭ ਤੋਂ ਵੱਡੇ ਚਾਚਾ ਜੀ ਸਰਦਾਰ ਊਧਮ ਸਿੰਘ ਜੀ, ਤਾਇਆ ਜੀ, ਉਹਨਾਂ ਦੀ ਗਾਈਡੈਂਸ ਦੇ ਨਾਲ ਸਾਰਾ ਪਰਿਵਾਰ ਮੇਰਾ ਸਾਥ ਦੇ ਰਿਹਾ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਪਿੰਡ ਬਹੁਤ ਛੋਟਾ ਤੇ ਅੱਜ ਇਸ ਪਰਿਵਾਰ ਦੇ ਜੁੜਨ ਦੇ ਨਾਲ ਮੇਰੀਆਂ ਬਾਹਾਂ ਇਸ ਪਿੰਡ 'ਚ ਬਹੁਤ ਤਕੜੀਆਂ ਹੁੰਦੀਆਂ ਤੇ ਸਾਡੀ ਐਗਜ਼ਿਸਟਿੰਗ ਟੀਮ ਵੀ ਨਾਲ ਹੈ। ਹੁਣ ਇਕੱਠੇ ਹੋ ਕੇ ਇਹ ਟੀਮ ਕੰਮ ਕਰੂਗੀ ਤੇ ਗਰੋਥ ਵੀ ਹੋਊਗੀ ਤੇ ਸਾਰਾ ਕੁਝ ਪੋਜ਼ਿਟਿਵ ਹੋਊਗਾ।
ਕੀ ਕਾਰਨ ਸਰ, ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਆ, ਪਰ ਪਰਿਵਾਰ ਤੁਹਾਡੇ ਨਾਲ ਜੁੜਦਾ ਹੈ?
ਇਹ ਮਾਲਕ ਦੀ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ। ਮੈਂ ਆਜ਼ਾਦ ਆ ਤੇ ਫੇਰ ਵੀ ਲੋਕ ਮੇਰੇ ਨਾਲ ਜੁੜ ਰਹੇ, ਇਹਦੇ ਤੋਂ ਉੱਤੇ ਕੀ ਚਾਹ ਸਕਦਾ? ਤੇ ਗੁਰੂ ਸਾਹਿਬ ਦੀ ਕਿਰਪਾ।
ਇਹ ਕੁੱਲ ਕਿੰਨੇ ਪਰਿਵਾਰ ਜਿਹੜੇ ਸ਼ਾਮਲ?
ਦੇਖੋ, ਇਹ ਸੱਤ ਪਰਿਵਾਰ ਨੇ, ਬਹੁਤ ਛੋਟਾ ਜਿਹਾ ਪਿੰਡ ਆ ਸਾਡਾ ਤੇ ਸੱਤ ਪਰਿਵਾਰ ਨੇ, ਇਹ ਸਾਰੇ ਜਣੇ ਅੱਜ ਮੇਰੇ ਨਾਲ ਸ਼ਾਮਲ।